ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਆਪ ਵੀ ਚਲੋ ਮੱਝ ਚੰਗੇ ਰਿਕਾਰਡ ਵਾਲੀ, ਮਗਰ ਬੱਚਾ ਬੜੇ ਚੰਗੇ ਰਿਕਾਰਡ ਵਾਲਾ ਆਇਆ ਵਾ। ਬਿਲਕੁਲ ਤਾਜ਼ੀ ਸੂਈ ਆ, ਗਿੱਲਾ ਹੀ ਨਾੜੂ ਜਿਹੜਾ ਨਾਲ ਆ। ਨੀਲੀ ਦੀ ਮੱਝ ਆ ਤੇ ਮਗਰ ਨੀਲੀ ਦਾ ਬੱਚਾ ਹੈ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਤੇ ਫਿਰ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਰਪ੍ਰੀਤ ਜੀ, ਵੇਚ ਗਈਆਂ ਇਹ।
ਤੇ ਅੱਜ ਮੱਝ ਇੱਕ ਲੱਭ ਲਿਆਂਦੀ ਜੇ ਫਿਰ?
ਇਹ ਹਾਂਜੀ ਹਰਪ੍ਰੀਤ ਜੀ, ਇਹ ਆਪਾਂ ਕੱਲ੍ਹ ਹੀ ਲਈ ਸੀ, ਕੱਲ੍ਹ ਹੀ ਉਦੋਂ ਗੱਭਣ ਸੀ ਤੇ ਆਣ ਕੇ ਸੂ ਪਈ ਮੈਂ ਰਾਤੀ।
ਅੱਛਾ, ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 9914460394। ਐਡਰੈਸ ਵੀ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਆਪਣਾ ਗਰਵਾਲੀ ਪੈਂਦਾ ਵੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਹਾਡੇ ਕੋਲ ਹੀ ਸੂਈ ਆਣ ਕੇ?
ਇਹ ਆਪਣੇ ਘਰੇ ਸੂਈ ਮੈਂ ਆਣ ਕੇ।
ਠੀਕ ਹੈ।
ਹਾਂਜੀ।
ਤੇ ਕਿੰਨਵਾਂ ਕੁ ਸੂਆ ਹੋਊਗੀ?
ਸੂਆ ਹਰਪ੍ਰੀਤ ਜੀ, ਕਦੀ ਕਿਸੇ ਨੇ ਇਹ ਤੇ ਨਹੀਂ ਕਿਹਾ ਮੇਰੀ ਅੱਠਵਾਂ ਸੂਈ ਆ ਤੇ ਮੇਰਾ ਸੱਤਵਾਂ ਸੂਈ ਆ।
ਹਾਂਜੀ ਹਾਂਜੀ।
ਮੈਂ ਸੂਆ ਤੇ ਸੂਈ ਆ ਚੌਥਾ।
ਹਾਂਜੀ।
ਮੈਂ ਆਖੀ ਜਾਵਾਂ ਤੀਜਾ ਸੂਈ ਆ, ਦੂਜਾ ਸੂਈ ਆ, ਲੋਕ ਮੁੜ ਕੇ ਕਮੈਂਟ ਕਰਦੇ ਹੁੰਦੇ ਆ ਵੀ ਵਪਾਰੀਆਂ ਦੇ ਮੂੰਹ ਤੇ ਦੂਜਾ ਤੀਜਾ ਹੁੰਦਾ।
ਹਾਂਜੀ ਹਾਂਜੀ।
ਤੇ ਚਲੋ ਆਪਣੇ ਘਰਾਂ 'ਚ ਵੀ ਸਾਰਿਆਂ ਦੇ ਮਾਲ ਵਿਕਦਾ ਹੀ ਆ, ਸਾਰੇ ਘਰੋਂ ਤਾਂ ਕਹਿ ਕੇ ਤੀਜਾ ਹੀ ਵੇਚਦੇ ਆ, ਪਰ ਸੂਈ ਮੈਂ ਚੌਥਾ ਸੂਆ ਹੈ।
ਹਾਂਜੀ। ਬਾਕੀ ਆਮ ਆਪਣੇ ਜਿਹੜੇ ਘਰਾਂ ਜਿਹੜੀਆਂ ਮੱਝਾਂ ਹੁੰਦੀਆਂ ਵਾ, ਆਮ ਨੋਰਮਲ 800 ਵੇ, 900 ਵੇ, 1000 ਵੇ।
ਹਾਂਜੀ, ਉਹ ਆਪਾਂ ਸੂਏ ਭੁੱਲ ਜਾਂਦੇ ਹਰਪ੍ਰੀਤ ਜੀ ਵੀ ਆ ਸਾਡੀ ਜਦੋਂ ਆਪਾਂ ਵੇਚਣੀ ਹੁੰਦੀ ਉਦੋਂ ਆਪਾਂ ਨੇ ਤੀਜਾ ਵਾ।
ਤੇ ਉਹ ਹਾਂਜੀ ਹਾਂਜੀ। ਤੇ ਉਹ ਮੱਝਾਂ ਕੋਈ ਮਤਲਬ ਪੂਰੀਆਂ ਕਾਇਮ ਹੁੰਦੀਆਂ ਥੋੜਾ, ਕੋਈ ਬੁੱਢੜਾਂ ਹੋ ਜਾਂਦੀਆਂ ਜਾਂ ਕੁਛ।
ਹਾਂ, ਵਧੀਆ ਵਧੀਆ ਹਰਪ੍ਰੀਤ ਜੀ, ਹੁਣ ਆ ਵੀ ਮੈਂ ਚੌਥਾ ਸੂਆ ਸੂਈ ਆ, ਪਰ ਪਹਿਲਾਂ ਨੇ ਥੋੜਾ ਆਹ ਬਣ ਜਾਣਾ ਜਿਹੜੀ ਇਹ ਬਣ ਗਈ ਹੈਂ, ਪਹਿਲਾਂ ਨੇ ਥੋੜਾ ਆਹ ਚੀਜ਼ ਬਣ ਜਾਣਾ, ਫੱਟਾ ਲਾ ਦੇਣਾ।
ਹਾਂਜੀ ਹਾਂਜੀ। ਗੱਲ ਹੁੰਦੀ ਵਾ, ਸਾਂਭ ਦੀ ਗੱਲ ਹੁੰਦੀ ਆ। ਹਾਂਜੀ ਹਾਂਜੀ ਹਾਂਜੀ। ਬਾਕੀ ਤੀਸਰਾ ਚੌਥਾ ਸੂਆ ਕੋਈ ਮੱਝ ਪੁਰਾਣੀ ਨਹੀਂ ਹੋ ਜਾਂਦੀ।
ਹਾਂ, ਅੱਖ ਵੇ ਹਰਪ੍ਰੀਤ, ਇਹਦੀ ਅੱਖ ਵਿਖਾ ਇੱਕ ਵਾਰੀ, ਅੱਖ ਕਿਹੜੀ ਲੱਗੀ ਮੈਂ ਨੂੰ।
ਹਾਂਜੀ। ਹੁਣ ਆਮ ਡੇਅਰੀਆਂ 'ਚ ਕਈ ਮੱਝਾਂ 10-10 ਸੂਏ ਵੀ ਸੂ ਪੈਂਦੀਆਂ ਵਾ।
ਬੱਚਾ ਵੇ ਹਰਪ੍ਰੀਤ ਪਾਇਆ ਇਹਨੇ।
ਬੱਚਾ ਬੜਾ ਖੂਬਸੂਰਤ ਇਹਦੇ ਮਗਰ। ਕੱਟਾ ਜੇ ਮਗਰ?
ਇਹ ਹਰਪ੍ਰੀਤ ਜੀ ਕੱਟਾ ਪਾ ਗਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ ਦੁੱਧ ਤੇ ਚਲੋ ਤੁਹਾਨੂੰ ਪਤਾ ਡੇਅਰੀਆਂ ਵਾਲੇ ਕਿਹੜਾ ਵੀ 12-13 ਕਿਲੋ ਵਾਲੀ ਪਾਉਂਦੇ ਆ, ਮੈਂ 16-17 ਕਿਲੋ ਦੁੱਧ ਭਰਦੀ ਆ।
ਠੀਕ ਹੈ।
ਵੱਡਿਆਂ ਜੋੜਾਂ 'ਚ ਮੈਂ ਆ, ਪਰ ਮੈਂ ਆਈ ਆ ਡੇਅਰੀ 'ਚੋਂ ਲਈ ਆ।
ਡੇਅਰੀ 'ਚ ਮੱਝ ਆਈ ਹੈ ਹਨਾ।
ਹਾਂਜੀ, 100 ਹਿਸਾਬ ਕਿਤਾਬ ਹੁੰਦੇ ਡੇਅਰੀ ਵਾਲਿਆਂ ਨਾਲ ਪੈਸਿਆਂ ਪੂਸਿਆਂ ਦੇ, ਤੇ ਚਲੋ ਐਤਕੀ ਆਪ ਲੈ ਲਈ ਵੀ ਚਲੋ ਕੋਈ 100 ਪਹਾੜਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਤੇ ਦੁੱਧ ਭਰਦੀ ਰਹੀ 16-17 ਕਿਲੋ।
ਅੱਛਾ।
15 ਕਿਲੋ ਦੀ ਔੜ ਨਾਲ ਮੈਂ ਕੋਈ ਲੈ ਜੇ ਤੇ ਯਾਦ ਕਰੂਗਾ ਵੀ ਕਿਸੇ ਤੋਂ ਮੈਂਹ ਲਿਆਂਦੀ ਹੈ।
ਠੀਕ ਆ।
ਹਾਂਜੀ।
ਤੇ ਬਾਕੀ ਹੋ ਸਕਦਾ ਵੀਡੀਓ 'ਚ ਰੰਗ ਇਹਦਾ ਬੂਰਾ ਲੱਗੇ, ਪਰ ਹੋ ਕਾਲੀ ਜਾਣੀ।
ਇਹ ਹਰਪ੍ਰੀਤ ਜੀ, ਇਹ ਅੰਦਰ ਬੱਝੀ ਹੈ ਨਾ, ਅੰਦਰ ਬੱਝੀ ਇਹ ਬੂਰੀ ਜੀ ਲੱਗਦੀ ਆ।
ਡੇਅਰੀਆਂ ਦੇ ਮੱਝਾਂ ਦੇ ਅਕਸਰ ਰੰਗ ਇਹੋ ਜਿਹੇ ਹੋਈ ਜਾਂਦੇ।
ਮੁੜ ਕੇ ਕਿਸੇ ਭੈਣ ਭਰਾ ਨੇ ਬੰਨੀ ਧੁੱਪੇ ਧਾਪੇ, ਜੇ ਰੰਗ ਬਦਲ ਗਿਆ ਅਗਲਾ ਆਖੂਗਾ, ਪਰ ਹੈ ਨੀਲੀ ਆ, ਨੀਲੀ ਆ ਵੇਖੋ ਤਿਲਾਂ ਵਾਲੀ ਹੈ।
ਹਾਂਜੀ ਹਾਂਜੀ, ਹੈਗੀ ਕਾਲੀ ਆ ਉਤਰਾ, ਪਰ ਹੋ ਸਕਦਾ ਵੀਡੀਓ 'ਚ ਬੂਰੀ ਲੱਗੇ।
ਹਾਂਜੀ, ਆਹ ਵੇਖੋ ਤਿਲ ਸਾਰੇ ਵਿੱਚ ਕਾਲੇ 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 ਆ, ਸਾਰੇ ਤਿਲ ਆ ਵੇਖੋ ਹਰਪ੍ਰੀਤ ਜੀ।
ਹਾਂਜੀ ਹਾਂਜੀ,
ਆਹ ਵੇਖੋ ਸਾਰੇ ਤਿਲ ਆ ਪਿੰਡੇ 'ਚ ਸਾਰੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਥਣ ਬਹੁਤ ਵਧੀਆ ਲੱਗਾ ਹਰਪ੍ਰੀਤ ਜੀ। ਆਪਾਂ ਧਾਰਾਂ ਮਰਾ ਕੇ ਵਿਖਾਉਣੇ ਭੈਣ ਭਰਾਵਾਂ ਨੂੰ।
ਚਲੋ ਖੋਲੋ ਫਿਰ ਇੱਕ ਵਾਰੀ ਤੋਰ ਦਈਏ ਕਿ ਪਹਿਲਾਂ ਧਾਰਾਂ ਮਰਾ ਦਈਏ?
ਇਹ ਆਪਾਂ ਤੋਰ ਲਈਏ ਇੱਕ ਵਾਰੀ।
ਬਾਕੀ ਆਹ ਦੇਖ ਸਕਦੇ ਆ, ਬਾਕੀ ਥੱਲੇ ਚੰਗੀ ਖੁੱਲੀ ਹੈ। ਬਾਕੀ ਡੇਅਰੀਆਂ ਦੀਆਂ ਮੱਝਾਂ ਜਿਹੜੀਆਂ ਸਾਰੀਆਂ ਚੰਗੇ ਦੁੱਧ ਵਾਲੀਆਂ ਹੁੰਦੀਆਂ। ਆਈ ਡੇਅਰੀ ਚੋਂ ਵਾ ਮੱਝ।
ਆਵੇ ਮੈਂ ਵੇਖ ਥੱਲਿਓਂ ਵੇਖ ਕੀ ਬਣੀ।
ਹਾਂਜੀ
ਇਹ ਕਿਹੜੀ ਕੋਈ ਬਾਜ਼ਾਰ ਲੱਗੀ ਅੱਜ, ਇੱਕ ਚਵਾਈ ਹੋਈ, ਹੁਣ ਦੂਜੀ ਹੋਣੀ।
ਹਾਂਜੀ ਹਾਂਜੀ, ਠੀਕ ਆ। ਆਜੋ ਲੈ ਆਓ ਫਿਰ,
ਹਾਂ, ਇੰਨੀਆਂ ਲੋਕ ਮੰਡੀਆਂ 'ਚ ਮਈਆਂ ਬਣੀਆਂ ਹੁੰਦੀਆਂ।
ਲੈ ਜਾਓ,
ਧਾਰਾਂ ਮਰਾ ਕੇ ਵਿਖਾ ਦਈਏ ਵੀਰ ਜੀ।
ਦਿਖਾ ਦਿਓ ਦਿਖਾ ਦਿਓ।
ਹਾਂ ਵੀਰ,
ਆ ਦੇਖ ਸਕਦੇ ਇਹ ਵੀ ਮਗਰ ਕੱਟਾ ਬੜਾ ਸੋਹਣਾ ਆ ਤੇ ਥੱਲਿਆਂ ਵੀ ਚੰਗੀ ਆ ਉਸ ਤਰ੍ਹਾਂ। ਬਾਕੀ ਬਿਲਕੁਲ ਤਾਜ਼ਾ ਹੀ ਨਾੜੂ ਜਿਹੜਾ ਨਾਲ ਹੈ, ਗਿੱਲਾ ਹੀ ਨਾੜੂ।
ਹਾਂਜੀ, ਇਹ ਗਿੱਲਾ ਨਾੜੂ ਨਾਲ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਦਿਖਾ ਦਿਓ ਚਵਾ ਵੀਰ ਜੀ ਫਿਰ। ਆਹ ਚਵਾ ਦੇਖ ਸਕਦੇ ਜੀ ਇਹਦਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ।
ਵੇਖੋ ਹਰਪ੍ਰੀਤ ਜੀ, ਪਿਛਲੇ ਦਾ ਵਿਖਾ ਦਿੰਦੇ, ਕੋਈ ਭੂਰ ਛੱਟਾ ਨਹੀਂ ਵੀਰ।
ਬਾਕੀ ਬਿਲਕੁਲ ਸਾਫ਼ ਚਵਾ ਵਾ ਜਿਹੜਾ।
ਹਾਂ
ਠੀਕ ਹੈ ਜੀ, ਚਲੋ ਛੱਡ ਦਿਓ ਵੀਰ ਜੀ, ਫਿਰ ਇੱਕ ਵਾਰੀ ਥਣ ਦਿਖਾ ਦਈਏ ਇਸ ਤਰ੍ਹਾਂ ਹੀ। ਠੀਕ ਹੈ, ਤੇ ਇੱਕ ਵਾਰੀ ਆ ਥੱਲਿਓਂ ਦੇਖ ਸਕਦੇ ਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਦਾ ਰੁਪਈ ਜੀ ਜਾਇਜ਼ ਜਿਹਾ ਰੱਖ ਦੇਣਾ ਆਪਾਂ।
ਕਿੰਨਾ ਕੁ?
ਮੁੱਲ ਤੇ ਕਰਦੇ 1.15, 1.10 ਦੀ ਦੇ ਦਈਏ।
ਅੱਛਾ, ਹੋਰ ਕਰ ਦਈਏ ਮਾਨਤਾਨ।
ਜੋ ਕਰਾਉਣਾ ਇੱਕ ਹੀ ਕਰਾ ਲਾ।
ਆਪ ਹੀ ਕਰ ਦੋਗੇ?
ਹਾਂ ਨਾ, 1.5 ਦੀ ਮੈਂ ਦੇ ਦਾਂ।
ਅੱਛਾ, 1,05,000 ਦੀ।
5000 ਦੀ ਮੈਂ ਦੇ ਦਾਂ।
ਠੀਕ ਆ, ਤੇ ਬਾਕੀ ਚਲੋ ਬਾਕੀ ਮੌਕੇ ਤੇ ਹੋ ਜਾਊਗਾ ਆਪੇ।
ਹਾਂਜੀ, ਬਾਕੀ ਕੋਈ ਨਹੀਂ, ਮੌਕੇ ਤੇ ਹੋ ਜੂਗਾ ਹਰਪ੍ਰੀਤ ਜੀ।
ਠੀਕ ਹੈ ਜੀ, ਜੋ ਵੀ ਆ ਚਲੋ ਕੋਈ ਵੀਰ ਫੋਨ ਲਾਊਗਾ ਤੇ ਮਾਨਤਾਨ ਖੁੱਲਾ ਹੋ ਜਾਊਗਾ ਮੌਕੇ ਤੇ।
ਹਾਂਜੀ।